ਨਾਮ ਮੇਰਾ ਮਨਜੀਤ ਸਿੰਘ, ਪਿੰਡ ਬੁੱਧੋਵਰਗ ਤੋਂ। ਰਣਜੀਤ ਸਿੰਘ ਰਾਣਾ ਆਪਣਾ ਸਾਡੇ ਪਿੰਡ ਤੋਂ ਹੀ ਹੈ, ਨਾਲ ਹੀ ਪਿੰਡ ਪਿੰਡ ਛੌੜੀਆਂ ਤੋਂ। ਕਿਸੇ ਗੱਲ ਕਰਕੇ ਨਾ ਕਹਿਣਾ ਸੁਣੀ, ਮਤਲਬ ਕੋਈ ਗੱਲਬਾਤ ਹੋ ਗਈ ਤੋਂ ਰਾਹੀਗੀਰੇ ਬੰਦੇ ਨੇ ਮਤਲਬ ਕਿ ਛਡਾ ਤਾ ਸਾਨੂੰ। ਮੈਂ ਆਪਣੇ ਘਰ ਚਲੇ ਗਿਆ। ਮੈਂ ਉਹਨੂੰ ਕੇਸ ਸੁਕਾ ਕੇ ਆਪਣੇ ਬੰਨ੍ਹ ਕੇ ਤੇ ਮੈਂ ਬਾਹਰ ਖਲੋਤਾ ਸੀ, ਤੋ ਇਹਨਾਂ ਨੇ ਮੁੜ ਕੇ ਮੈਨੂੰ ਗਾਲੀ ਗਲੋਚ ਕੀਤੀ ਮੇਰੀ। ਬਾਅਦ ਚ ਗੁਰਪ੍ਰੀਤ ਨੇ ਆਣ ਕੇ ਤੇ ਮੈਨੂੰ ਇੱਥੋਂ ਮਤਲਬ ਕਿ ਦਾੜ੍ਹੀ ਨੂੰ ਫੜ ਕੇ ਤੇ ਮੇਰੇ ਮਤਲਬ ਕਿ ਦਾੜ੍ਹੀ ਦੇ ਜਿਹੜੇ ਜਿਹੜੇ ਕੇਸਾਂ ਦੀ ਬੇਅਦਬੀ ਕੀਤੀ ਹੈ। ਮੈਂ ਗੁਰਸਿੱਖ ਬੰਦਾ ਵਾਂ ਤੇ ਮੈਨੂੰ ਆਪਣੇ ਸ਼ਬਦ ਗੱਲੇ ਦੀਆਂ ਗੱਲਾਂ ਕਹੀਆਂ ਬਹੁਤ ਜ਼ਿਆਦਾ, ਤੇ ਮੈਨੂੰ ਧਾਰਮਿਕ ਮਤਲਬ ਕਿ ਸੰਸਥਾ ਦੇ ਜੋ ਵੀ ਹੈ, ਮੈਨੂੰ ਇਨਸਾਫ ਚਾਹੀਦਾ ਕਿ ਅੱਜ ਮੇਰੇ ਕੇਸ ਮਤਲਬ ਕਿ ਬੇਅਦਬੀ ਕੀਤੀ, ਕੱਲ੍ਹ ਨੂੰ ਮੁੜ ਕੇ ਤਾਂ ਫਿਰ ਹੋਰ ਕਿਸੇ ਦੀ ਵੀ ਹੋਏਗੀ। ਮੈਂ ਇਹੋ ਕਰਦਾ ਜੀ, ਜਿੱਦਾਂ ਮੈਨੂੰ ਇਨਸਾਫ ਮਿਲਣਾ ਚਾਹੀਦਾ। ਇੱਕ ਜਿਹੜੀ ਕੁੱਟਮਾਰ ਹੋਈ, ਮੇਰੇ ਗੁੱਝੀਆਂ ਸੱਟਾਂ ਦਾ ਦੰਦ ਵੀ ਟੁੱਟਾ। ਹਾਂਜੀ, ਮੇਰੇ ਆਹ ਸਾਰੇ ਆ ਸੱਟ ਇੱਥੇ, ਮੇਰੇ ਮੈਨੂੰ ਦਾੜ੍ਹੀ ਨੂੰ ਫੜ ਕੇ ਥੱਲੇ ਸੁੱਟਿਆ ਨੇ, ਮੁੜ ਕੇ ਮੇਰੇ ਉਹਨੇ ਠੁੱਡ ਵੀ ਮਾਰੇ ਮੇਰੇ ਮੂੰਹ ਤੇ। ਮਤਲਬ ਕਿ ਉਹਨੇ ਕੋਈ ਲਿਹਾਜ਼ ਨਹੀਂ ਕੀਤਾ ਕਿ ਜਾਂ ਕੋਈ ਸਿਆਣਾ ਹੈ ਜਾਂ ਨਹੀਂ। ਮੇਰੀ ਉਮਰ ਤਾਂ ਤਰਵੰਜਾ ਸਾਲ ਮੇਰੀ ਉਮਰ ਹੈ ਜੀ। ਮਤਲਬ ਕਿ ਬੇਟੀ ਮੇਰੀ ਦੇ ਮਤਲਬ ਕਿ ਰਿਸ਼ਤੇ ਬਾਰੇ ਮਤਲਬ ਕਿ ਨਹੀਂ ਹੋ ਸਕਿਆ ਕਿਸ ਕਾਰਨ ਕਰਕੇ, ਉਹਦੇ ਵਾਸਤੇ ਇਹਨੇ ਆਪਣੀ ਸ਼ਬਦ ਬਹੁਤ ਬੋਲੇ ਨੇ। ਪਹਿਲੋਂ ਵੀ ਇਲੈਕਸ਼ਨ 'ਚ ਜੀ ਇਹਨਾਂ ਨੇ ਮੈਨੂੰ ਵੱਧ ਘੱਟ ਮਤਲਬ ਕਿ ਉਹਨਾਂ ਵੋਟਾਂ ਕਹਿਣ ਜਾਂਦਾ ਸੀ ਲੋਕਾਂ ਦੇ ਘਰਾਂ 'ਚ, ਮੈਨੂੰ ਰਣਜੀਤ ਸਿੰਘ ਨੇ ਇਹਨਾਂ ਨੇ ਕਿਹਾ, ਉਹਨਾਂ ਨੇ ਮਤਲਬ ਕਿ ਇਹ ਕੰਜਰ ਨੂੰ ਨਹੀਂ ਜਾਣ ਦੇਣਾ ਚਾਹੀਦਾ ਕਿਸੇ ਦੇ ਘਰ ਵੋਟਾਂ ਵਾਸਤੇ। ਤੇ ਮੈਂ ਮਤਲਬ ਕਿ ਵੋਟਾਂ ਹੀ ਕਹਿਣ ਜਾਂਦਾ ਸੀ, ਮੈਂ ਹੋਰ ਕੋਈ ਮਤਲਬ ਕਿ ਇਹੋ ਜਿਹੀ ਕੋਈ ਘਟਨਾ ਜਿਹੀ ਜਾਂ ਕੋਈ ਗੱਲਬਾਤ ਮੈਂ ਕਰਦਾ ਨਹੀਂ, ਕਿਸੇ ਦੇ ਖਿਲਾਫ ਨਹੀਂ ਬੋਲਦਾ ਜਾ ਕੇ ਕਿ ਤੁਸੀਂ ਵੋਟਾਂ ਉਹਨੂੰ ਪਾਓ। ਮੈਂ ਆਪਣੀ ਮਤਲਬ ਕਿ ਆਪਣੀ ਮੈਂਬਰੀ ਵਾਸਤੇ ਮੈਂ ਵੋਟਾਂ ਮੰਗਦਾ ਸੀ ਜਾ ਕੇ।
ਅ, ਮੈਂ doctor Balwinder, M S ortho, civil ਹਸਪਤਾਲ ਦਸੂਹਾ। ਅ, ਇਹ ਐਮਐਲਆਰ ਕਟਾਉਣ ਤੋਂ ਬਾਅਦ ਜਿਹੜਾ ਮਰੀਜ਼ ਹੈ ਸਾਡੇ ਕੋਲ ਵਾਰਡ ਦੇ ਵਿੱਚ ਦਾਖਲ ਹੈ ਤੇ ਪ੍ਰੋਪਰ ਤਰੀਕੇ ਨਾਲ ਇਹਦੀ ਆਪਾਂ ਕੇਅਰ ਕਰ ਰਹੇ ਹਾਂ। ਜਿਹੜੀ ਕੋਈ ਓਪੀਨੀਅਨ ਓਪੀਨੀਅਨ ਕਰਾ ਰਹੇ ਹਾਂ, ਸਾਰੇ ਇਹਦਾ ਇਲਾਜ ਵਧੀਆ ਤਰੀਕੇ ਨਾਲ ਚੱਲ ਰਿਹਾ। ਹਾਂ, ਇਹ ਮਰੀਜ਼ ਅਠਾਈ ਤਰੀਕ ਨੂੰ ਸ਼ਾਮ ਪੰਜ ਵੱਜ ਕੇ ਪੰਜ ਮਿੰਟ ਤੇ ਸਾਡੇ ਕੋਲ ਆਏ ਐਮਰਜੈਂਸੀ 'ਚ, ਲੜਾਈ ਝਗੜੇ ਦੇ ਨਾਲ ਆਏ ਸੀਗੇ। ਇਹਨਾਂ ਦੀ ਐਮਐਲਆਰ ਕੱਟਤੀ, ਫਿਰ ਇਹਨਾਂ ਦੀ ਆਈ ਓਪੀਨੀਅਨ ਸੀ, ਡੈਂਟਲ ਓਪੀਨੀਅਨ ਸੀ, ਉਹ ਵੀ ਸਾਰੀਆਂ ਕਰਵਾਤੀਆਂ। ਟ੍ਰੀਟਮੈਂਟ ਇਹਨਾਂ ਦਾ ਠੀਕ ਚੱਲਿਆ। ਲੜਾਈ ਝਗੜੇ ਨਾਲ ਆਏ ਸੀ, ਇਹਦੀ ਰਿਪੋਰਟ ਜਿਹੜੀ ਉਹ ਭੇਜ ਦਿੱਤੀ, ਉਹ ਭੇਜਣੀ ਹੈ ਹੁਣ ਕੰਪਾਈਲ ਕਰਕੇ। ਇਹਨਾਂ ਦੇ ਅ, ਸਿਰ ਤੇ ਸੱਟ ਸੀ, ਅ, ਅੱਖ ਤੇ ਸੀ, ਦੰਦਾਂ ਦੇ ਵੀ ਸੀਗੀ। ਉਹ ਸਾਰੇ ਡਾਕਟਰ ਦੀ ਜਿਹੜੀ ਰਿਪੋਰਟ ਹੈ ਉਹ ਕੰਪਾਈਲ ਕਰਕੇ ਉਹ ਅ, ਅੱਜ ਸ਼ਾਮ ਤੱਕ ਜਾਂ ਕੱਲ੍ਹ ਸਵੇਰ ਤੱਕ ਭੇਜ ਦਿੱਤੀ। ਅ, ਉਹ ਜਿਹੜੀ ਹੈ ਉਹ ਐਮਐਲਆਰ ਦੇ ਵਿੱਚ ਉਹਨਾਂ ਨੇ ਜ਼ਰੂਰ ਦਰਜ ਕੀਤੀ ਹੋਊਗੀ ਜੇ ਕੇਸ ਦਾ ਵੀ ਜਿਹੜੇ ਪੱਟੇ ਆ, ਜਿਹੜੇ ਜਿਹਨੇ ਪਹਿਲਾਂ ਚੈੱਕ ਕੀਤਾ ਜਿਹੜੇ ਡਾਕਟਰ ਨੇ, ਉਹਨੇ ਜ਼ਰੂਰ ਲਿਖਿਆ ਹੋਊਗਾ ਵਿੱਚ ਉਹਦੇ ਕਿ ਜਿਹੜੇ ਵਾਲ ਪੱਟੇ।